ਗੁਰਜੀ ਦਾ ਖਾਲਸਾ ਵੈਗੁਰਜੀ ਕੀ ਫਤਿਹ ਮੈਂ ਅੱਜ ਇਸ ਵੀਡੀਓ ਰਾਈ ਇਹ ਦੱਸਣਾ ਚਾਹੁੰਦਾ ਵੀ ਪਿਛਲੀ 2 ਤਰੀਕ ਨੂੰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਿਉ ਕੀਤੀ ਮੇਰਾ ਜਿਹੜਾ ਜ਼ਿੰਦਗੀ ਦਾ ਸਫਰ ਹੈ 44 ਸਾਲ ਦਾ ਲੰਮਾ ਸਫਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਸਨ 80 ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਹਾਂ ਸਾਲ 84 ਦੇ ਵਿੱਚ ਮੇਰਾ ਸਾਰਾ ਪਰਿਵਾਰ ਜੇਲ੍ਹ ਦੇ ਵਿੱਚ ਰਿਹਾ। ਮੇਰੀ ਮਾਤਾ, ਮੇਰੇ ਪਿਤਾ, ਮੇਰੇ ਦੋਵੇਂ ਭਰਾ 2 ਸਾਲ ਤੋਂ ਬਾਅਦ ਉਹਨਾਂ ਦੀ ਜਵਾਨਤਾ ਹੋਈਆਂ ਤੇ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਗਏ ਤੇ ਸਾਡੇ ਘਰ ਦੇ ਵਿੱਚ ਘਾਹ ਵਗਿਆ ਹੋਇਆ ਸੀ। ਕਿੰਨਾ ਅਸੀਂ ਦੁੱਖ ਸਹਿਆ, ਕਿੰਨੇ ਤਸੀਹੇ ਸਹੇ, ਕਿੰਨਾ ਸਾਡਾ ਫਾਈਨੈਂਸ਼ੀਅਲ ਨੁਕਸਾਨ ਹੋਇਆ। ਮੈਂ ਇਹਨਾਂ ਨੂੰ ਸ਼ਬਦਾਂ ਦੇ ਵਿੱਚ ਨਹੀਂ ਦੱਸ ਸਕਦਾ। ਤੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਸ ਤੋਂ ਬਾਅਦ ਯੂਥ ਕਾਲੀ ਦਲ ਦੇ ਵਿੱਚ ਕੰਮ ਕੀਤਾ। ਜੂਤ ਕਾਲੀ ਦਲ ਦੇ ਸਾਰੇ ਅਹੁਦਿਆਂ ਤੇ ਵਾਈਸ ਪ੍ਰੈਜ਼ੀਡੈਂਟ ਜਨਰਲ ਸੈਕਟਰੀ ਸੀਨੀਅਰ ਮੀਤ ਪ੍ਰਧਾਨ ਸਾਰੇ ਅਹੁਦਿਆਂ ਤੇ ਕੰਮ ਕੀਤਾ ਤੇ ਪੂਰੀ ਤਨਦੇਹੀ ਨਾਲ ਕੰਮ ਕੀਤਾ ਤੇ ਫਿਰ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਦੋ ਵੇਰ ਵਰਕਿੰਗ ਕਮੇਟੀ ਮੈਂਬਰ ਜਥੇਬੰਦ ਕਸਕਰ ਤੇ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੇ ਕੰਮ ਕੀਤਾ ਤਿੰਨ ਵੇ ਸਟੇਟ ਦਾ ਡੈਡੀਗੇਟ ਬਣਿਆ ਤੇ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਜਿਸ ਦਿਨ ਤੋਂ ਪਾਰਟੀ ਦੇ ਵਿੱਚ ਤੁਰੇ ਮੈਂ ਸਮਝਦਾ 44 ਸਾਲ ਤੋਂ ਹੀ ਕਦੇ ਪਾਰਟੀ ਦੇ ਵਿੱਚ ਆਪਣੇ ਘਰ ਨੂੰ ਪਿੱਛੇ ਰੱਖਿਆ ਤੇ ਪਾਰਟੀ ਨੂੰ ਅੱਗੇ ਰੱਖਿਆ ਜੋ ਮਰਜ਼ੀ ਆ ਉਹਦਾ ਨੁਕਸਾਨ ਹੁੰਦਾ ਹੁੰਦਾ ਹੋਵੇ ਚਾਹੇ ਪਰਿਵਾਰ ਦਾ ਨੁਕਸਾਨ ਹੁੰਦਾ ਹੋਵੇ ਉਹ ਸਾਰਾ ਝੱਲ ਲਿਆ ਪਰ ਪਾਰਟੀ ਦਾ ਨੁਕਸਾਨ ਕਿਤੇ ਨਹੀਂ ਝੱਲਿਆ ਇੰਨੀ ਵਫਾਦਾਰੀ ਨਾਲ ਕੰਮ ਕੀਤਾ ਪਿਛਲੇ ਸਮੇਂ ਦੇ ਵਿੱਚ 1.5-2 ਸਾਲ ਦੇ ਵਿੱਚ ਮੈਂ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਚਾਹ ਉਹ ਦਿੱਲੀ ਦੇ ਵਿੱਚ ਚਾਹ ਹਰਿਆਣੇ ਦੇ ਵਿੱਚ ਜਿੱਥੇ ਵੀ ਕਿਤੇ ਇਲੈਕਸ਼ਨਾਂ ਹੋਈਆਂ ਉਹ ਸਾਰੀਆਂ ਇਲੈਕਸ਼ਨਾਂ ਦੇ ਵਿੱਚ 25-25 ਦਿਨ ਘਰੋਂ ਬਾਹਰ ਰਹਿ ਕੇ ਡਟ ਕੇ ਕੰਮ ਕਰਦਾ ਰਿਹਾ ਦੋ ਵਾਰ ਪੰਜਾਬ ਦਾ ਚੇਅਰਮੈਨ ਬਣਿਆ ਪਾਰਟੀ ਨੇ ਡਟ ਕੇ ਜਿੱਥੇ ਡਿਊਟੀ ਲਾਈ ਉੱਥੇ ਕੰਮ ਕੀਤਾ ਔਰ ਮੈਂ ਇਹ ਗੱਲ ਮਾਨ ਨਾਲ ਕਹਾਂਗਾ ਵੀ ਰਖੜਾ ਸਾਹਿਬ ਵੀ ਇਹ ਗੱਲ ਕਹਿ ਸਕਦੇ ਨੇ ਕਿ ਸਦੀਤ ਸਿੰਘ ਅ블ਵਾਲ ਨੇ ਪਾਰਟੀ ਦੇ ਲਈ ਕਿਵੇਂ ਦਿਨ ਰਾਤ ਕੰਮ ਕੀਤਾ ਉਹ ਵੀ ਇਸ ਗੱਲ ਤੇ ਮਾਨ ਕਰਦੇ ਸੀ ਪਰ ਮੇਰਾ ਛੱਡਣ ਦਾ ਜਿਹੜਾ ਕਾਰਨ ਬਣਿਆ ਕਿਉਂਕਿ ਕੋਈ ਵੀ ਵਿਅਕਤੀ ਇਨਾ ਲੰਮਾ ਸਮਾਂ ਪਾਰਟੀ ਦੇ ਵਿੱਚ ਰਹੇ ਉਹਨੂੰ ਪਾਰਟੀ ਛੱਡਣੀ ਬਹੁਤ ਔਖੀ ਹੁੰਦੀ ਹੈ ਔਰ ਮੈਨੂੰ ਬੜੀ ਵੱਡੀ ਗਿਣਤੀ ਦੇ ਵਿੱਚ ਮੇਰੇ ਦੋਸਤਾਂ ਮਿੱਤਰਾਂ ਨੇ ਦੇਸ਼ ਵਿਦੇਸ਼ ਦੇ ਵਿੱਚੋਂ ਪੰਜਾਬ ਚ ਬਾਹਰ ਨਾਲ ਬਾਹਰੋਂ ਬਹੁਤ ਵੱਡੀ ਗਿਣਤੀ ਚ ਵਧਾਈ ਦਿੱਤੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਬਹੁਤ ਸਾਰੇ ਮੇਰੇ ਪਿਆਰਿਆਂ ਦਾ ਮੇਰੇ ਨਾਲ ਗਿਲਾ ਵੀ ਸੀ ਉਹਨਾਂ ਨੇ ਮੇਰੇ ਤੇ ਘਬਾਰ ਕੱਢਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਪਰ ਮੈਂ ਦੱਸਣਾ ਚਾਹੁੰਦਾ ਪਾਰਟੀ ਦੇ ਵਿੱਚ ਜੇ ਮੈਂ ਕਿਸੇ ਅਹੁਦੇ ਤੇ ਪਹੁੰਚਿਆ ਉਹਦੇ ਲਈ ਮੈਂ ਕੀ ਕਾਰਨਾ ਕੀਤੀ ਮੈਂ ਕਿੰਨੇ ਦਿਨ ਰਾਤ ਆਪਣਾ ਘਰ ਛੱਡ ਕੇ ਕੰਮ ਕਰਦਾ ਰਿਆ ਇਹ ਮੈਨੂੰ ਪਤਾ ਰਖੜਾ ਸਾਹਿਬ ਨੂੰ ਵੀ ਪਤਾ ਹੈ ਤੇ ਪਾਰਟੀ ਦੇ ਵੱਡੇ ਆਗੂਆਂ ਨੂੰ ਵੀ ਪਤਾ ਹੈ ਉਹਦੇ ਵਿੱਚ ਬਹੁਤ ਵੱਡੀ ਗੇਤੀ ਆ ਆਗੂਆਂ ਦੇ ਵੀ ਮੈਂ ਟੌੜਾ ਸਾਹਿਬ ਦੇ ਨਾਲ ਵੀ ਕੰਮ ਕੀਤਾ ਸਤਿਕਾਰਯੋਗ ਟੌੜਾ ਸਾਹਿਬ ਜਿਹੜੇ ਅੱਜ ਇਸ ਦੁਨੀਆ ਦੇ ਵਿੱਚ ਰਹੇ ਨਹੀਂ ਮੈਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਕੰਮ ਕੀਤਾ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹਾਂਗਾ ਵੀ ਕੈਪਟਨ ਅਮਰਿੰਦਰ ਸਿੰਘ ਕਿਸੇ ਵੱਡੇ ਤੋਂ ਵੱਡੇ ਵਿਅਕਤੀ ਦੇ ਪ੍ਰੋਗਰਾਮ 'ਚ ਘਟ ਜਾਂਦੇ ਸੀ ਮੇਰੇ ਆਪਣੇ ਵਿਆਹ ਦੇ ਵਿੱਚ ਮੇਰੇ ਘਰੇ ਇੱਕ ਘੰਟਾ ਕੈਪਟਨ ਅਮਰਿੰਦਰ ਸਿੰਘ ਲਾ ਕੇ ਗਿਆ ਮੇਰੀ ਉਹਨਾਂ ਨਾਲ ਇੰਨੀ ਨੇੜਤਾ ਸੀ ਜਦੋਂ ਕਾਂਗਰਸ 'ਚ ਗਿਆ ਮੈਂ ਉਹ ਉਹਨਾਂ ਨੇ ਮੈਨੂੰ ਪੁੱਛਿਆ ਮੈਂ ਉਹਨਾਂ ਨੂੰ ਦੱਸਿਆ ਮੈਂ ਕਾਂਗਰਸ ਦੇ ਵਿੱਚ ਨਹੀਂ ਜਾ ਸਕਦਾ ਉਹਨਾਂ ਨੇ ਮੈਨੂੰ ਕਿਹਾ ਠੀਕ ਹੈ ਤੇ ਮੈਂ ਸ਼ਰੂ ਮਨੀ ਕਾਲੀ ਦਲ ਦੇ ਵਿੱਚ ਹੀ 44 ਸਾਲ ਤੋਂ ਕੰਮ ਕਰ ਰਿਆ 2 ਤਰੀਕ ਨੂੰ ਪਾਰਟੀ ਨੂੰ ਛੱਡਿਆ ਉਹਦੇ ਛੱਡਣ ਦੇ ਕਾਰਨ ਮੇਰੇ ਭਰਾਵਾਂ ਨੂੰ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ 1.5-2 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਸ਼੍ਰੋਮਣੀ ਅਕਾਲੀ ਦਲ ਪਹਿਲਾਂ 17 ਸੀਟਾਂ ਤੇ ਆਇਆ ਫੇਰ 2 ਸੀਟਾਂ 3 ਸੀਟਾਂ ਤੇ ਆਇਆ ਇਹ ਆਪਾਂ ਸਾਰੇ ਜਾਣਦੇ ਆ ਦੱਸਣ ਦੀ ਲੋੜ ਨਹੀਂ ਸ਼੍ਰੋਮਣੀ ਅਕਾਲੀ ਦਲ ਨੇ ਕਿਹੜੀਆਂ-ਕਿਹੜੀਆਂ ਗਲਤੀਆਂ ਕਰੀਆਂ ਕਿਸ ਤਰ੍ਹਾਂ ਇੱਕ ਪਾਰਟੀ ਥੱਲੇ ਆਈ ਇਹ ਵੀ ਸਾਰੇ ਜਾਣਦੇ ਆ ਇਹਦੇ ਬਾਰੇ ਵੀ ਮੈਂ ਕੋਈ ਜ਼ਿਆਦਾ ਗੱਲ ਨਹੀਂ ਕਹਾਵਾਂਗਾ ਕਿਉਂਕਿ ਮੈਂ ਪਾਰਟੀ ਦੇ ਵਿੱਚ ਰਹਾ ਮੈਂ ਪਾਰਟੀ ਬਾਰੇ ਕੋਈ ਮਾੜਾ ਸ਼ਬਦ ਨਹੀਂ ਕਹਿ ਸਕਦਾ ਪਰ ਕਿ ਇੰਨੀ ਥੱਲੇ ਪਾਰਟੀ ਕਿਵੇਂ ਆਈ ਇਹ ਆਪਾਂ ਸਾਰਿਆਂ ਨੂੰ ਪਤਾ ਹੈ ਜੂੰਦਾ ਕਮੇਟੀ ਦੇ ਵਿੱਚ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਵਿਅਕਤੀ ਤੋਂ ਪੁੱਛਿਆ ਵੀ ਪਾਰਟੀ ਇੰਨੇ ਥੱਲੇ ਕਿਉਂ ਆਈ ਹੈ ਖੁੱਲ ਕੇ ਦੱਸੋ ਤੇ ਮੇਰੀ ਮੈਂ ਜਦੋਂ ਉੱਠ ਕੇ ਬੋਲਣ ਲੱਗਾ ਮੈਂ ਉਹਨਾਂ ਨੂੰ ਪੁੱਛਿਆ ਵੀ ਮੈਂ ਖੁੱਲ ਕੇ ਗੱਲ ਕਰਾਂ ਜਾਂ ਕੱਲ ਨੂੰ ਮੇਰੀਆਂ ਸੱਚੀਆਂ ਗੱਲਾਂ ਤੇ ਕੋਈ ਗੁਲਲਾ ਨਾ ਹੋਵੇ ਤਾਂ ਉਹਨਾਂ ਨੇ ਮੈਨੂੰ ਅੱਗੋਂ ਇਹ ਗੱਲ ਕਹੀ ਵੀ ਚੇਅਰਮੈਨ ਸਾਹਿਬ ਅਬਲਵਾਲ ਜੀ ਅੱਜ ਤਾਂ ਇਹ ਫੋੜਾ ਬਣਿਆ ਹੋਇਆ ਹੈ ਇਹਦਾ ਇਲਾਜ ਕਰ ਲਾਂਗੇ ਜੇ ਨਸੂਰ ਬਣ ਗਿਆ ਸਰੀਰ ਦੇ ਵਿੱਚ ਜ਼ਹਿਰ ਫੈਲ ਜੂਗੀ ਕੋਈ ਇਲਾਜ ਨਹੀਂ ਹੋਣਾ ਤੁਸੀਂ ਖੁੱਲਕੇ ਦੱਸੋ ਭਈ ਪਾਰਟੀ ਦੇ ਵਿੱਚ ਕੀ ਕੀ ਸੁਧਾਰ ਹੋਣੇ ਚਾਹੀਦੇ ਨੇ ਤੇ ਤਾਂ ਜੋ ਪਾਰਟੀ ਨੂੰ ਦੁਬਾਰਾ ਉੱਪਰ ਜਾ ਸਕੀਏ ਮੈਂ ਉਹਦੇ ਵਿੱਚ ਪਾਰਟੀ ਦੀ ਹਰ ਇੱਕ ਗੱਲ ਹਰ ਇੱਕ ਥੱਲੋਂ ਜੋ ਲੋਕ 100% ਜੋ ਅਕਾਲੀ ਦਲ ਦੇ ਕੱਟੜ ਵਰਕਰ ਅਕਾਲੀ ਦਲ ਦੀ ਜਾਨ ਦੇਣ ਵਾਲੇ ਅਕਾਲੀ ਦਲ ਦੀ ਲਹੂ ਡੋਲਣ ਵਾਲੇ ਲੋਕਾਂ ਦੀ ਜਿਹੜੇ ਮੰਦੀ ਗੱਲ ਸੀ ਉਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਉੱਥੇ ਖੁੱਲਕੇ ਉਹਨਾਂ ਦੇ ਅੱਗੇ ਕਰੀਆਂ ਮੇਰੀਆਂ ਉਸ ਗੱਲਾਂ ਨੂੰ ਪਤਾ ਨਹੀਂ ਕਿਹੜੇ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਪੇਸ਼ ਕੀਤਾ ਗਿਆ ਤੇ ਮੇਰੀ ਉਸ ਗੱਲ ਨੂੰ ਬਹੁਤ ਮਾੜਾ ਸਮਝਿਆ ਗਿਆ ਔਰ ਜਦੋਂ ਕਿ ਮੈਂ ਉਹਦੇ ਵਿੱਚ ਇਹ ਲਫ਼ਜ਼ ਵੀ ਵਰਤੇ ਸੀ ਵੀ ਆਪਾਂ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਆ ਅੱਜ ਆਪਣੇ ਕੋਲ 4.5 ਸਾਲ ਦਾ ਸਮਾਂ ਪਾਰਟੀ ਦੋ ਵੇਰਿਆਂ ਨਹੀਂ ਥੱਲੇ ਆ ਗਈ ਤੇ ਆਪਾਂ ਇਸ ਮੌਕੇ ਨੂੰ ਸੁਮਾ ਲੀਏ ਇਹਦਾ ਕੋਈ ਤਰੀਕਾ ਕੱਢ ਲਈਏ ਤੇ ਕਿਵੇਂ ਆਪਾਂ ਅੱਜ 4.5 ਸਾਲ ਦੇ ਵਿੱਚ ਇਹਦਾ ਕੋਈ ਰਾਹ ਬਣਾ ਸਕਦੇ ਆ ਤੇ ਸਾਰੇ ਆਪਾਂ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ ਮੈਂ ਵੀ ਦੇਖਣਾ ਚਾਹੁੰਦਾ ਪਰ ਮੇਰੀ ਗੱਲ ਨੂੰ ਨੈਗੇਟਿਵ ਲਾਈਨ ਤੋਂ ਬਾਅਦ ਸਖਬੀਰ ਸਿੰਘ ਬਾਦਲ ਨੇ ਰਖਣਾ ਸਾਹਿਬ ਨੂੰ ਬਹੁਤ ਵੱਡਾ ਲਾਂਭਾ ਦਿੱਤਾ ਮੈਨੂੰ ਬਹੁਤ ਵੱਡਾ ਲਾਂਭਾ ਦਿੱਤਾ ਮੇਰਾ ਮਨ ਦੁਖਿਆ ਮੈਂ ਬਾਅਦ ਦੇ ਵਿੱਚ ਹੁੰਦਾ ਸਾਹਿਬ ਉਹਨਾਂ ਨੂੰ ਪੁੱਛਿਆ ਕਿ ਹੁੰਦਾ ਸਾਹਿਬ ਤੁਹਾਡੀ ਕਮੇਟੀ ਦਾ ਕੀ ਹੱਲ ਨਿਕਲਿਆ ਹੋਰ ਮੈਂਬਰਾਂ ਨੂੰ ਪੁੱਛਿਆ ਉਹ ਕਹਿੰਦੇ ਅਪਲਵਾਲ ਜੀ ਸਾਡੀ ਜਿੱਥੋਂ ਤੱਕ ਪਹੁੰਚ ਸੀ ਅਸੀਂ ਗੱਲ ਕੀਤੀ ਸਾਰੇ ਸੁਝਾਅ ਵੀ ਦਿੱਤੇ ਮੈਂ ਕਿਹਾ ਤੁਹਾਡੀ ਕਮੇਟੀ ਦਾ ਜਿਹੜਾ ਰਿਜ਼ਲਟ ਹੈ ਪਾਰਟੀ ਦਾ ਸਾਰਾ ਢਾਂਚਾ ਭੰਗ ਹੋ ਗਿਆ ਇਹ ਕੋਈ ਸਮਝ ਨਹੀਂ ਆਇਆ ਕੀ ਸੱਟਾ ਨਿਕਲਿਆ ਉਹ ਕਹਿੰਦੇ ਹੁਣ ਸਾਡੇ ਜਿੰਨੀ ਵਾਸਤ ਗੱਲ ਸੀ ਉਹਨੇ ਅਸੀਂ ਕਰ ਲਈ ਇਸ ਤੋਂ ਬਾਅਦ ਸਾਡੇ ਵਾਸਤ ਗੱਲ ਨਹੀਂ ਔਰ ਮੈਂ ਖਾਸ ਕਰਕੇ ਉਸ ਤੋਂ ਬਾਅਦ ਫੇਰ ਜਿਹੜਾ ਇਹ ਗਿਲਾ ਮੇਰੇ ਤੇ ਲਗਾਤਾਰ ਜਾਰੀ ਰਿਹਾ ਉਸ ਤੋਂ ਬਾਅਦ ਬੀਬੀ ਜ਼ਗੀਰ ਕੌਰ ਨੇ ਸ਼ਰੂਮਨੀ ਕਾਲੀਦਾਲ ਦੇ ਵਿੱਚ ਜਿਹੜਾ ਨਗਰ ਰਹੀ ਪਾਰਟੀ ਨੂੰ ਉਹਦੇ ਚ ਧਾਰਮਿਕ ਤੌਰ ਤੇ ਸੁਧਾਰ ਕਰਨ ਲਈ ਪੰਥ ਕਰਵੈਤਾ ਤੇ ਓਨਲੀ ਪਾਰਟੀ ਦੇ ਸਿਧਾਂਤਾਂ ਦੇ ਓਨ ਲਈ ਪਾਰਟੀ ਦੇ ਵਿੱਚ ਗੱਲ ਕੀਤੀ ਤਾਂ ਬੀਬੀ ਨੂੰ ਬਾਹਰ ਜਾਣਾ ਪਿਆ ਉਹਦੇ ਵਿੱਚ ਵੀ ਮੇਰੇ ਤੇ ਬਹੁਤ ਵੱਡਾ ਅਲਜ਼ਾਮ ਲਾਇਆ ਗਿਆ ਵੀ ਇਹਨੂੰ ਪਾਰਟੀ ਦੇ ਵਿੱਚ ਕੱਢਿਆ ਜਾਵੇ ਮੈਨੂੰ ਨੋਟਿਸ ਭੇਜਿਆ ਗਿਆ ਤੇ ਮੇਰੇ ਨਾਲ ਨੋਟਿਸ ਦਾ ਜਵਾਬ ਦੇਣ ਲਈ ਰਖੜਾ ਸਾਹਿਬ ਨੇ ਆਪਣਾ ਛੋਟਾ ਭਰਾ ਸਰਦਾਰ ਚੰਨਜੀਤ ਸਿੰਘ ਰਖੜਾ ਭੇਜੇ ਜਦੋਂ ਕਿ ਰਖੜਾ ਸਾਹਿਬ ਨੂੰ ਇਸ ਗੱਲ ਤੇ ਬਹੁਤ ਵੱਡੀ ਨਮੋਚੀ ਸੀ ਵੀ ਜਿਹੜਾ ਵਿਅਕਤੀ ਪਾਰਟੀ ਦੇ ਲਈ ਦਿਨ ਰਾਤ ਕੰਮ ਕਰ ਰਿਹਾ ਉਹਨੂੰ ਅੱਜ ਨੋਟਿਸ ਭੇਜਿਆ ਜਾ ਰਿਹਾ ਤੇ ਮੈਂ ਉੱਥੇ ਜਾ ਕੇ ਮਲੂਕਾ ਸਾਹਿਬ ਨੂੰ ਬਲਟੋਆ ਸਾਹਿਬ ਨੂੰ ਸੁਖੀ ਜਿਹੜੇ ਐਮਐਲਏ ਸਾਹਿਬ ਨੇ ਉਹ ਮੈਂਬਰ ਸੀ ਤੇ ਟੱਲੋ ਸਾਹਿਬ ਮੈਂਬਰ ਸੀ ਮੈਂ ਸਾਰਿਆਂ ਨੂੰ ਕਿਹਾ ਮਰੇ ਮੇਰਾ ਕਸੂਰ ਕੀ ਆ ਮੈਨੂੰ ਨੋਟਿਸ ਭੇਜਿਆ ਕੋਈ ਇੱਕ ਵਿਅਕਤੀ ਕੋਈ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਨੇ ਤੁਹਾਨੂੰ ਕਿਹਾ ਹੋਵੇ ਵੀ ਮੈਂ ਉਹਨੂੰ ਕਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਵੋਟ ਪਾ ਕਿਸੇ ਨੇ ਮੇਰੇ ਬਾਰੇ ਕਿਹਾ ਸ਼ਿਕਾਇਤ ਕਰੀ ਆ ਤਾਂ ਗੱਲ ਕਰੋ ਕਹਿੰਦੇ ਨਹੀਂ ਕੋਈ ਵੀ ਗੱਲ ਨਹੀਂ ਬਸ ਐਵੇਂ ਪ੍ਰਧਾਨ ਸਾਹਿਬ ਨੂੰ ਲੋਕਾਂ ਨੇ ਸ਼ਿਕਾਇਤਾਂ ਕਰੀਆਂ ਨੇ ਮੈਂ ਕਿਹਾ ਮਲੂਕਾ ਸਾਹਿਬ ਮੇਰਾ ਸਾਰਿਆਂ ਨਾਲ ਪਿਆਰ ਹੈ ਤੁਹਾਡੇ ਨਾਲ ਵੀ ਪਿਆਰ ਆ ਬਾਕੀ ਲੀਡਰਾਂ ਨਾਲ ਵੀ ਪਿਆਰ ਆ ਜੇ ਆ ਬੀਬੀ ਜ਼ਗੀਰ ਕੌਰ ਨਾਲ ਮੇਰਾ ਪਰਿਵਾਰਕ ਰਿਸ਼ਤਾ ਹੈ ਮੇਰਾ ਅੱਜ ਦਾ ਨਹੀਂ 20-22 ਸਾਲ ਤੋਂ ਹੈ ਜਦੋਂ ਤੋਂ ਬੀਬੀ ਜ਼ਗੀਰ ਕੌਰ ਤੇ ਸੰਕਟ ਆਇਆ ਮੈਂ ਚਟਾਨ ਦੀ ਤਰ੍ਹਾਂ ਉਹਨਾਂ ਦੇ ਨਾਲ ਖੜਿਆ ਔਰ ਮੇਰੀ ਆਦਤ ਮੈਂ ਜਿਹਦੇ ਨਾਲ ਵੀ ਖੜਾਂ ਚਟਾਨ ਦੀ ਤਰ੍ਹਾਂ ਖੜਦਾ ਕੱਲੀ ਬੀਬੀ ਜ਼ਗੀਰ ਕੌਰ ਨਾਲ ਨਹੀਂ ਮੈਂ ਉਹਨਾਂ ਨੂੰ ਕਿਹਾ ਜੇ ਬੀਬੀ ਨੂੰ ਪਾਰਟੀ ਚੋਂ ਕੱਢਿਆ ਮੇਰੇ ਘਰੇ ਆਉਣ ਤੇ ਮੈਂ ਉਹਨਾਂ ਨੂੰ ਚਾਹ ਪਿਆਤੀ ਤਾਂ ਮੈਂ ਕੀ ਕਸੂਰ ਕਰ ਲਿਆ ਉਹ ਕਹਿੰਦੇ ਕੋਈ ਐਡੀ ਕਸੂਰ ਵਾਲੀ ਗੱਲ ਨਹੀਂ ਤੇ ਤੇਰੇ ਤੇ ਮੈਂ ਕਿਹਾ ਹੋਰ ਕੋਈ ਦੋਸ਼ ਕਹਿੰਦੇ ਕੋਈ ਦੋਸ਼ ਨਹੀਂ ਤੂੰ ਤਕੜਾ ਹੋ ਕੇ ਪਾਰਟੀ ਲਈ ਕੰਮ ਕਰ ਅਸੀਂ ਤੇਰੇ ਨਾਲ ਆ ਸਾਰੇ ਕੋਈ ਗੱਲ ਨਹੀਂ ਜਿਹੜੀ ਗੱਲ ਹੋ ਗਈ ਇਹਨੂੰ ਛੱਡ ਤੇ ਮੈਂ ਕਿਹਾ ਠੀਕ ਹੈ ਜੀ ਉਸ ਤੋਂ ਬਾਅਦ ਫੇਰ ਮੈਂ ਵਾਰ-ਵਾਰ ਪ੍ਰਧਾਨ ਸਾਹਿਬ ਨੂੰ ਮਿਲਿਆ ਮੈਂ ਜ਼ਿਲ੍ਹਾ ਪ੍ਰਧਾਨਗੀ ਰਖਣਾ ਸਾਹਿਬ ਨੇ ਛੱਡੀ ਮੈਂ ਉਸ ਦੇ ਲਈ ਪ੍ਰਧਾਨਗੀ ਲਈ ਕੰਟੈਸਟ ਕਰਿਆ ਮੈਨੂੰ ਰਖਣਾ ਸਾਹਿਬ ਨੇ ਕਿਹਾ ਭਈ ਮੈਂ ਪ੍ਰਧਾਨਗੀ ਛੱਡ ਰਿਹਾ ਤੇ ਪ੍ਰਧਾਨ ਦੇ ਲਈ ਤੂੰ ਆਪਣਾ ਸਾਰਿਆਂ ਨੂੰ ਮਿਲ ਤੇ ਮੈਂ ਚਾਹੁੰਦਾ ਤੂੰ ਪ੍ਰਧਾਨ ਬਣੇ ਤੇ ਰਖਣਾ ਸਾਹਿਬ ਨੇ ਵੀ ਉਸ ਲਈ ਯਤਨ ਕਰਿਆ ਮੈਂ ਵੀ ਉਸ ਦੇ ਲਈ ਆਪਣਾ ਯਤਨ ਕਰਿਆ ਫੇਰ ਉਹਦੇ ਵਿੱਚ ਇਹ ਗੱਲ ਆਈ ਭਈ ਸਰਜੀਤ ਸਿੰਘ ਅਵਲਵਾਲ ਨੂੰ ਪ੍ਰਧਾਨਤਾ ਪਹਿਲੇ ਨੰਬਰ ਤੇ ਸੀ ਪਰ ਬੀਬੀ ਜ਼ਗੀਰ ਕੌਰ ਦੀ ਮਦਦ ਕਰਨ ਵਾਲਾ ਜਿਹੜਾ ਦੋਸ਼ ਹੈ ਉਹ ਸਦੀ ਸਿੰਘ ਅਫਲਵਾਲ ਤੇ ਬਾਰ ਕਰਾ ਰਿਹਾ ਇਸ ਕਰਕੇ ਪ੍ਰਧਾਨ ਨਹੀਂ ਬਣ ਸਕਦਾ ਉਹ ਫੇਰ ਦੁਬਾਰਾ ਗੁੰਜਲ ਲੱਗ ਗਿਆ ਹੋਰ ਜਿਹੜੇ ਬਹੁਤ ਸਾਰੇ ਆਗੂ ਜਿਨ੍ਹਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਉਹਨਾਂ ਨੇ ਮੇਰੀ ਮਦਦ ਕੀਤੀ ਉਹਨਾਂ ਨੇ ਵੀ ਮੈਨੂੰ ਕਿਹਾ ਵੀ ਇਹੀ ਚਰਚਾ ਚੱਲ ਰਹੀ ਹੈ ਜਿਹਦੇ ਕਰਕੇ 6 13 ਨੰਬਰ ਕੱਟਿਆ ਜਾਵੇ ਨਹੀਂ ਤਾਂ ਤੂੰ ਪਹਿਲੇ ਨੰਬਰ ਤੇ ਆ ਔਰ ਉਸ ਤੋਂ ਬਾਅਦ ਭਰਾਵੋ ਫੇਰ ਜਿਸ ਦਿਨ ਰਕੜਾ ਸਾਹਿਬ ਦੇ ਘਰੇ ਉਹਨਾਂ ਦੇ ਪਿਤਾ ਜੀ ਦਾ ਭੋਗ ਸੀ ਵਰਸੀ ਸੀ ਉਸ ਦਿਨ ਜਿਹੜੀ ਪ੍ਰਧਾਨਗੀ 4 4 ਮਹੀਨਿਆਂ ਤੋਂ ਲਟਕੀ ਪਈ ਸੀ ਤੇ ਉਸ ਪ੍ਰਧਾਨਗੀ ਦਾ ਜਿਹੜਾ ਰਿਜ਼ਲਟ ਹੈ ਉਹ ਸਰਦਾਰ ਸਰਬੀਰ ਸਿੰਘ ਬਾਦਲ ਇੱਥੇ ਭੋਗ ਤੇ ਆਏ ਭੋਗ ਤੇ ਬੜਾ ਕੁਝ ਸਤਕਾਰ ਨਾਲ ਬੋਲ ਕੇ ਗਿਆ ਰਖੜਾ ਸਾਹਿਬ ਦੇ ਪਰਿਵਾਰ ਨਾਲ ਬੜੀ ਵੱਡੀ ਵੱਡੀ ਗੱਲ ਕੀਤੀ ਸਾਰੀ ਕਿਉਂਕਿ ਉਹਨਾਂ ਦਾ ਦੁਨੀਆ ਦੇ ਵਿੱਚ ਨਾਂ ਰਖੜਾ ਪਰਿਵਾਰ ਦਾ ਸਾਰੇ ਆਪਾਂ ਜਾਣਦੇ ਆ ਕਿੰਨਾ ਵੱਡਾ ਉਹਨਾਂ ਦਾ ਸਤਕਾਰ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮਿਲਦਾ ਉਹਨਾਂ ਨੂੰ ਗ੍ਰਹਿ ਮੰਤਰੀ ਮਿਲਦਾ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਮਿਲਦੇ ਨੇ ਕਿੰਨਾ ਵੱਡਾ ਉਹਨਾਂ ਦੇ ਪਰਿਵਾਰ ਦਾ ਨਾਮ ਹੈ ਪਰ ਬੜਾ ਦੁੱਖ ਹੋਇਆ ਜਦੋਂ ਲੋਕਾਂ ਨੇ ਸਾਨੂੰ ਤਾਨੇ ਮੇੜੇ ਮਾਰਨੇ ਸ਼ੁਰੂ ਕੀਤੇ ਕਿ ਇਹ ਅਜੇ ਹੀ ਕਿਉਂ ਜਿਹੜਾ ਜਿਹੜਾ ਪ੍ਰਧਾਨਗੀ 900 ਹੀ ਹੈ ਉਹਦੇ ਵਿੱਚੋਂ ਜ਼ਿਲ੍ਹਾ ਪ੍ਰਧਾਨਗੀ ਮੇਰੇ ਹੋਰ ਭਰਾ ਨੂੰ ਦਿੱਤੀ ਮੈਂ ਉਹਨੂੰ ਵਧਾਈ ਦਿੱਤੀ ਮੈਨੂੰ ਇਸ ਗੱਲ ਤੇ ਕੋਈ ਦੁੱਖ ਨਹੀਂ ਪਰ ਦੁੱਖ ਇਸ ਗੱਲ ਦਾ ਸੀ ਕਿ ਜਾਂ ਉਹ 5 ਦਿਨ ਪਹਿਲਾਂ ਨੌਂਸ ਹੋ ਜਾਂਦੀ ਜਾਂ 5 ਦਿਨ ਬਾਅਦ ਚ ਨੌਂਸ ਹੋ ਜਾਂਦੀ ਉਹਦੇ ਪਿੱਛੇ ਜੋ-ਜੋ ਲੋਕਾਂ ਨੇ ਰਖਣਾ ਸਾਹਿਬ ਨੂੰ ਜਿਹੜੀਆਂ ਗੱਲਾਂ ਕਹੀਆਂ ਜੋ ਮੈਨੂੰ ਕਹੀਆਂ ਇਹ ਮੈਂ ਸਮਝਦਾ ਉਸ ਤੋਂ ਬਾਅਦ ਦੁਬਾਰਾ ਫੇਰ ਬੀਬੀ ਚਗੀਰ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆ ਗਈ ਤੇ ਮੈਂ ਰਖੜਾ ਸਾਹਿਬ ਨੂੰ ਕਿਹਾ ਰਖੜਾ ਸਾਹਿਬ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਈ ਵਾਰ ਮਿਲਿਆ ਤੇ ਤੁਸੀਂ ਅੱਜ ਵੀ ਇਹ ਗੱਲ ਕਹਿੰਦੇ ਹੋ ਕਿ ਉਹਨਾਂ ਦੇ ਮਨ ਦੇ ਵਿੱਚੋਂ ਤੇਰੇ ਬਾਰੇ ਗੱਲ ਨਹੀਂ ਜਾ ਸਕਦੀ ਤੇ ਮੈਂ ਹੋਰ ਕੀ ਕਰ ਸਕਦਾ ਮੈਂ ਰਖੜਾ ਸਾਹਿਬ ਨੂੰ ਕਿਹਾ ਰਖੜਾ ਸਾਹਿਬ ਮੈਂ ਵੈਸ ਪ੍ਰਧਾਨ ਦੇ ਤੌਰ ਤੇ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਿਹਾ ਪਾਰਟੀ ਦੇ ਵਿੱਚ ਦੁਬਾਰਾ ਉਹਦਾ ਪਾਰਟੀ ਦੇਣ ਜਾ ਰਹੀ ਹੈ ਮੈਨੂੰ ਜਨਰਲ ਸੈਕਟਰੀ ਬਣਾਇਆ ਜਾਵੇ ਰਖੜਾ ਸਾਹਿਬ ਨੇ ਉਸੇ ਸਮੇਂ ਆਪਣੇ ਲੈਟਰਪੈਡ ਤੇ ਟਾਈਪ ਕਰਾ ਕੇ ਚੀਮਾ ਸਾਹਿਬ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਾਰਿਆਂ ਨੂੰ ਭੇਜਿਆ ਤੇ ਉਹਨਾਂ ਨੂੰ ਕਿਹਾ ਵੀ ਸਰਜੀਤ ਸਿੰਘ ਅ블ੋਵਾਲ ਨੂੰ ਜਨਰਲ ਸੈਕਟਰੀ ਦਾ ਪਾਰਟੀ ਦੇ ਵਿੱਚ ਚਹੁਦਾ ਦਿੱਤਾ ਜਾਵੇ ਹੋਰ ਵੀ ਮੇਰੇ ਭਰਾਵਾਂ ਨੇ ਬਹੁਤ ਮੇਰੀ ਉਹਦੇ ਵਿੱਚ ਬੰਨਚ ਮਦਦ ਕੀਤੀ ਉਹਨਾਂ ਦਾ ਮੈਂ ਸਾਂਸਾਰੀ ਉਮਰ ਜੀ ਭੁੱਲ ਸਕਦਾ ਪਰ ਮੈਨੂੰ ਫੇਰ ਦੁੱਖ ਹੋਇਆ ਜਦੋਂ ਰਖੜਾ ਸਾਹਿਬ ਨੇ ਮੈਨੂੰ ਫੋਨ ਕਰਕੇ ਕਿਹਾ ਅ블ੋਵਾਲ ਤੇਰਾ ਲੈਟਰ ਆਇਆ ਹੈ ਮੈਂ ਉਹਨਾਂ ਕੋਲ ਗਿਆ ਮੈਂ ਕਿਹਾ ਰਖਣਾ ਸਾਹਿਬ ਕਾਹਦਾ ਲੈਟਰ ਆਇਆ ਕਹਿੰਦੇ ਵੈਸ ਪ੍ਰਧਾਨ ਦਾ ਆਇਆ ਮੈਂ ਰਖਣਾ ਸਾਹਿਬ ਜਰਨਲ ਸੈਕਟੀ ਕਿਉਂ ਨਹੀਂ ਬਣਾਇਆ ਮੇਰੇ ਵਿੱਚ ਕੀ ਕਸੂਰ ਹੈ ਤਾਂ ਰਖਣਾ ਸਾਹਿਬ ਨੇ ਬੜੀ ਨਿਮੋਸ਼ੀ ਨਾਲ ਕਿਹਾ ਭਈ ਜਰ ਤੇਰੇ ਤੇ ਉਹਨਾਂ ਦੇ ਮਨ ਦੇ ਵਿੱਚ ਗਿਲਾ ਜਿਹੜਾ ਅਜੇ ਗਿਆ ਨਹੀਂ ਤੇ ਮੈਂ ਰਖਣਾ ਸਾਹਿਬ ਨੂੰ ਕਿਹਾ ਭਈ ਰਖਣਾ ਸਾਹਿਬ ਤੁਸੀਂ ਉਹਨਾਂ ਨੂੰ ਡਟ ਕੇ ਗੱਲ ਕਰਨੀ ਸੀ ਭਈ ਸਰਜੀਤ ਸਿੰਘ ਅ블ਵਾਲ ਚ ਮੇਰੇ ਆਗੂ ਚ ਉਹਦੇ ਚ ਦੋਸ਼ ਕੀ ਆ ਕਸੂਰ ਕੀ ਆ ਤਾਂ ਰਖਣਾ ਸਾਹਿਬ ਇਸ ਗੱਲ ਤੇ ਚੁੱਪ ਹੋ ਗਏ ਅਰ ਮੈਂ ਸਮਝਦਾ ਉਹ ਮوجود ਸੀ ਵੀ ਜਿਵੇਂ ਕਿਸੇ ਬੰਦੇ ਦੀ ਅੱਗੇ ਸੁਣੀ ਨਾ ਜਾਂਦੀ ਹੋਵੇ ਤੇ ਇਸ ਤੋਂ ਬਾਅਦ ਉਹ ਹੋਰ ਕੀ ਕਰ ਸਕਦੇ ਇਹ ਸਾਰੀਆਂ ਗੱਲਾਂ ਨੂੰ ਦੇਖਦਿਆਂ ਅਰ ਖਾਸ ਕਰਕੇ ਜਿਹੜੇ ਗਿਲਾ ਕਰਦੇ ਨੇ ਮੇਰੇ ਭਰਾ ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹਾਂਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਉਹ ਟਾਈਮ ਆ ਗਿਆ ਲੋਕ ਟਿਕਟਾਂ ਲਈ ਮੰਨਤਾ ਕਰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਰਖੜਾ ਸਾਹਿਬ ਦੀ ਮੰਨਤਾ ਕਰ ਰਿਹਾ ਹੈ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲਈ ਲੜਨ ਲਈ ਰਖੜਾ ਸਾਹਿਬ ਇਲੈਕਸ਼ਨ ਕਿਉਂ ਨਹੀਂ ਲੜੇ ਲਾੜੇ ਮੈਂ ਇਹ ਸਾਰੇ ਭਰਾਵਾਂ ਨੂੰ ਪੁੱਛਦਾ ਉਹਨਾਂ ਦੀ ਨਿਰਾਸ਼ਾ ਇੱਥੋਂ ਤੱਕ ਕਿਉਂ ਆਈ ਕਿ ਅੱਜ ਉਹਨਾਂ ਨੂੰ ਪਾਰਟੀ ਦੇ ਵਿੱਚ ਇਲੈਕਸ਼ਨ ਜਿਹੜੀ ਇਹ ਲੜਨ ਤੋਂ ਜਵਾਬ ਦੇਣਾ ਪਿਆ ਪਾਰਟੀ ਨੂੰ ਤੇ ਪਿਛਲੀ ਵੀ ਜਦੋਂ ਐਮਪੀ ਦੀ ਇਲੈਕਸ਼ਨ ਲੜੀ ਸੀ ਮੈਨੂੰ ਇਸ ਗੱਲ ਤੇ ਕੋਈ ਗਰੇਜ ਨਹੀਂ ਮੈਂ ਖੁੱਲਕੇ ਕਹਾਂਗਾ ਮਗਰਲੇ ਦਿਨਾਂ ਦੇ ਵਿੱਚ ਰਖੜਾ ਸਾਹਿਬ ਦੇ ਨਾਲ ਕੀ ਵਾਪਰਿਆ ਉਹ ਸਾਰੇ ਜਾਣਦੇ ਨੇ ਸਾਰੇ ਕਿੱਡੀ ਵੱਡੀ ਚਰਚਾ ਚੱਲੀ ਸੀ ਤੇ ਭਰਾਵੋ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਤੁਹਾਡੇ ਲੀਡਰ ਨਾਲ ਹੋਣ ਤੇ ਤੁਹਾਡੇ ਨਾਲ ਹੋਣ ਤਾਂ ਰਖੜਾ ਸਾਹਿਬ ਤੇ ਪਰਿਵਾਰ ਦਾ ਬਹੁਤ ਵੱਡਾ ਕਦ ਹੈ ਉਹ ਪਿੱਛੇ ਬੜੀ ਵੇਰ ਉਹਨਾਂ ਨੇ ਗੱਲ ਕਰੀ ਵੀ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਸਾਡੇ ਕੋਲ ਤਾਂ ਕਈ ਵੇਰ ਉਹਨਾਂ ਨੇ ਕਿਹਾ ਵੀ ਕੋਈ ਵੀ ਇਲੈਕਸ਼ਨ ਨਹੀਂ ਲੜਨੀ ਤੇ ਜਦੋਂ ਲੰਮੇ ਸਮੇਂ ਤੋਂ ਮੈਂ ਰਖਣਾ ਸਾਹਿਬ ਨੂੰ ਮੈਂ ਬਹੁਤ ਵੇਰ ਕਿਹਾ ਵੀ ਰਖਣਾ ਸਾਹਿਬ ਫਿਰ ਅਸੀਂ ਆਪਦਾ ਕੋਈ ਹੋਰ ਥਾਂ ਦੇਖ ਲਈਏ ਸਾਨੂੰ ਜੇ ਇੱਥੇ ਸਤਿਕਾਰ ਨਹੀਂ ਮਿਲਣਾ ਤਾਂ ਅਸੀਂ ਫਿਰ ਕੀ ਕਰਾਂਗੇ ਇਹ ਮੈਂ ਇੱਕ ਵੇਰ ਨਹੀਂ ਮੈਂ ਆਣ ਗੇਂਤਵੇ ਰਖਣਾ ਸਾਹਿਬ ਨੂੰ ਇਹ ਗੱਲ ਕਹੀ ਤੇ ਰਖਣਾ ਸਾਹਿਬ ਨੇ ਮੈਨੂੰ ਕਦੇ ਇਹ ਗੱਲ ਨਹੀਂ ਕਹੀ ਵੀ ਤੂੰ ਕਿਤੇ ਨਾ ਜਾ ਜਾਂ ਕਿਤੇ ਜਾ ਨਾ ਮੈਨੂੰ ਜਾਣ ਬਾਰੇ ਕਿਹਾ ਨਾ ਨਾ ਜਾਣ ਬਾਰੇ ਕਿਹਾ ਤਾਂ ਮੈਂ ਸਮਝਿਆ ਵੀ ਅੱਜ ਮੇਰਾ ਆਗੂ ਜਿਹੜਾ ਪਾਰਟੀ ਇਲੈਕਸ਼ਨਾਂ ਨਾਲ ਲੜਦਾ ਤੇ ਘਰੇ ਬੈਠਣ ਦੀ ਮੈਂ ਜੋ ਮਹਿਸੂਸ ਕੀਤਾ ਵੀ ਜਿਸ ਤਰ੍ਹਾਂ ਦੀ ਬੰਦੇ ਦੀ ਹਾਲਾਤ ਹੋ ਜਾਂਦੇ ਨੇ ਏਡੇ ਵੱਡੇ ਕੱਦੇ ਆਗੂ ਦੇ ਤੇ ਉਹ ਅੱਜ ਇਸ ਤਰ੍ਹਾਂ ਦੇ ਆ ਗਏ ਤੇ ਮੈਂ ਫੇਰ ਪਾਰਟੀ ਬਦਲਦਾ ਜਿਹੜਾ ਮਨ ਬਣਾਇਆ ਕਿਉਂਕਿ ਸਤਕਾਰ ਸਭ ਤੋਂ ਉੱਤੇ ਗੱਲ ਹੈ ਔਰ ਫੇਰ ਮੈਂ ਇਹ ਗੱਲ ਕਹਾਗਾ ਸਾਰੇ ਮੇਰੇ ਵੀਰਾਂ ਨੂੰ ਬਹੁਤ ਸਾਰੇ ਮੇਰੇ ਭਰਾ ਕਹਿੰਦੇ ਨੇ ਵੀ ਅੱਜ ਕਿਸੇ ਲਾਲਚ ਕਰਕੇ ਆਮ ਆਦਮੀ ਦੇ ਵਿੱਚ ਗਏ ਹਾਂ ਮੈਂ ਕਿਸੇ ਲਾਲਚ ਕਰਕੇ ਨਹੀਂ ਗਿਆ ਮੈਂ ਇਥੇ ਦੱਸਣਾ ਚਾਹੁੰਦਾ ਮੈਂ ਜੇ ਲਾਲਚ ਕਰਕੇ ਜਾਣਾ ਹੁੰਦਾ ਤਾਂ ਪਿਛਲੀ ਜਦੋਂ ਕਾਂਗਰਸ ਦੀ ਸਰਕਾਰ ਬਣੀ ਸੀ ਕੈਪਟਨ ਮਨਿੰਦਰ ਸਿੰਘ ਨਾਲ ਮੇਰੇ ਇਹਨੇ ਨਿੱਗੇ ਪੁਰਾਣੇ ਰਿਸ਼ਤੇ ਨੇ ਚਾਹੇ ਮੈਂ ਉਸ ਤੋਂ ਬਾਅਦ ਉਹਨਾਂ ਕੋਲ ਨਹੀਂ ਗਿਆ ਕਦੇ ਕਿਉਂਕਿ ਮੈਂ ਜਿਹੜੀ ਪਾਰਟੀ ਨਾਲ ਖੜਾ ਉਹਦੇ ਲਈ ਵਫਾਦਾਰੀ ਨਾਲ ਕੰਮ ਕਰਦਾ ਚਟਾਨ ਦੀ ਤਰ੍ਹਾਂ ਕੰਮ ਕਰਦਾ ਅਰ ਅੱਜ ਮੈਂ ਆਮ ਆਦਮੀ ਨਾਲ ਖੜਾ ਆਮ ਆਦਮੀ ਨਾਲ ਚਟਾਨ ਦੀ ਤਰ੍ਹਾਂ ਕੰਮ ਕਰਾਂਗਾ ਕਿਉਂਕਿ ਮੈਂ ਵਫਾਦਾਰੀ ਦੇ ਵਿੱਚ ਕਦੇ ਕੰਮ ਹੀ ਨਹੀਂ ਆਉਣ ਦਿੱਤੀ ਵਫਾਦਾਰੀ ਮੇਹੇਸ਼ਾ ਮੇਰੀ ਪੂਰੀ ਰਹਿੰਦੀ ਹੈ ਤੇ ਮੈਂ ਜੇ ਲਾਲਚ ਪਿੱਛੇ ਜਾਂਦਾ ਕੈਪਟਨ ਮਨਿੰਦਰ ਸਿੰਘ ਦੇ ਨਾਲ ਉਸ ਸਮੇਂ ਚਲਾ ਜਾਂਦਾ ਤੇ ਉਸ ਸਮੇਂ ਸਰਕਾਰ ਦੇ ਵਿੱਚ ਮੈਂ ਆਪਦੇ ਬੈਨੀਫਿਟ ਵੀ ਲੈ ਸਕਦਾ ਸੀ ਮੈਂ ਕਿਸੇ ਲਾਲਚ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਗਿਆ ਕੋਈ ਆਮ ਆਦਮੀ ਪਾਰਟੀ ਜਾਣ ਲਈ ਮੈਂ ਕੋਈ ਉਹਨਾਂ ਤੋਂ ਮੰਗਰੀ ਰੱਖੀ ਮੈਂ ਕੇਵਲ ਤੇ ਕੇਵਲ ਮਾਨ ਸਤਕਾਰ ਲਈ ਗਿਆ ਤੇ ਨਾਲ ਮੈਂ ਇਹ ਮਹਿਸੂਸ ਕੀਤਾ ਵੀ ਕਿਹੜੀ ਪਾਰਟੀ ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ ਕਿਹੜੀ ਪਾਰਟੀ ਦਾ ਮੁੱਖ ਮੰਤਰੀ ਇਮਾਨਦਾਰ ਹੈ ਮੈਂ ਸਾਰੀਆਂ ਗੱਲਾਂ ਨੂੰ ਦੇਖਦਾ ਹੋਇਆ ਆਮ ਆਦਮੀ ਦੇ ਵਿੱਚ ਗਿਆ ਮੈਂ ਅੱਜ ਸਾਰੇ ਭਰਾਵਾਂ ਨੂੰ ਇਹ ਜਿਹੜੀ ਗੱਲ ਹੈ ਇਹ ਖੁੱਲ ਕੇ ਦੱਸ ਰਿਹਾ ਬਹੁਤ ਸਾਰੀਆਂ ਗੱਲਾਂ ਹੋਰ ਨੇ ਮੈਂ ਕਦੇ ਵੀ ਕਿਸੇ ਕੀਮਤ ਤੇ ਪਾਰਟੀ ਦੀਆਂ ਉਹ ਗੱਲਾਂ ਬਾਹਰ ਨਹੀਂ ਕਰਾਂਗਾ ਕਿਉਂਕਿ ਮੇਰਾ ਫਰਜ਼ ਨਹੀਂ ਬਣਦਾ ਜਿਹੜੀ ਪਾਰਟੀ ਦੇ ਵਿੱਚ ਰਹਾ ਮੈਂ ਉਹ ਗੱਲਾਂ ਨੂੰ ਬਾਹਰ ਕਰਾਂ ਪਰ ਇਹ ਨਗੂਣੀਆਂ ਜੀਆਂ ਗੱਲਾਂ ਮੈਨੂੰ ਕਹਿਣੀਆਂ ਪਈਆਂ ਨੇ ਮੈਂ ਫੇਰ ਸਾਰੇ ਮੈਨੂੰ ਵਧਾਈ ਦੇਣ ਵਾਲਿਆਂ ਦਾ ਮੈਨੂੰ ਅਸ਼ੀਰਵਾਦ ਦੇਣ ਵਾਲਿਆਂ ਦਾ